ਤਰਨਤਾਰਨ ਪੁਲਿਸ ਨੂੰ ਇੱਕ ਵਾਰ ਫਿਰ ਤੋਂ ਕਾਮਯਾਬੀ ਮਿਲੀ ਹੈ ਤਾਂ ਲਗਾਤਾਰ ਮਾਣਯੋਗ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਅਤੇ ਡੀਜੀਪੀ ਗੌਰਵ ਯਾਦਵ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਜਿਹੜੀ ਪੁਲਿਸ ਹੈ ਉਹ ਲਗਾਤਾਰ ਗਰਾਊਂਡ ਜ਼ੀਰੋ ਤੇ ਚੈਕਿੰਗ ਕਰ ਰਹੀ ਹੈ ਤੇ ਇੱਕ ਵਾਰ ਫਿਰ ਸਫਲਤਾ ਜਿਹੜੀ ਹੈ ਤਰਨਤਾਰਨ ਪੁਲਿਸ ਨੂੰ ਮਿਲੀ ਹੈ। ਮਾਮਲਾ ਪੂਰਾ ਕੀ ਹੈ, ਡੀਐਸਪੀ ਕਮਲਜੀਤ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਕੇ ਜਾਣਦੇ ਆ ਕਿ ਅੱਜ ਦੋ ਦੋਸ਼ੀ ਫੜੇ ਨੇ ਮੋਬਾਈਲਾਂ ਦੇ ਨਾਲ, ਤਾਂ ਕੀ ਹੈ ਪੂਰਾ ਮਾਮਲਾ, ਕਿਵੇਂ ਉਹ ਮੋਬਾਈਲ ਜਿਹੜੇ ਟਰੇਸ ਕੀਤੇ ਤਾਂ ਪੁਲਿਸ ਨੂੰ ਇਹ ਕਾਮਯਾਬੀ ਮਿਲੀ ਹੈ। ਮੇਰੇ ਨਾਲ ਡੀਐਸਪੀ ਕਮਲਜੀਤ ਸਿੰਘ ਜੀ ਅਤੇ ਐਸਐਚਓ ਹਰਜਿੰਦਰ ਸਿੰਘ ਜੀ। ਜੀ ਹਾਂ, ਤਰਨਤਾਰਨ ਦੇ ਵਿੱਚ ਇਹ ਵੀ ਇੱਕ ਪਹਿਲੀ ਵਾਰ ਵੇਖਣ ਨੂੰ ਮਿਲਿਆ ਹੈ ਕਾਫੀ ਟਾਈਮ ਤੋਂ ਬਾਅਦ ਕਿ ਐਸਐਚਓ ਹਰਜਿੰਦਰ ਸਿੰਘ ਉਹਨਾਂ ਦੀ ਅਗਵਾਈ ਅਤੇ ਡੀਐਸਪੀ ਕਮਲਜੀਤ ਸਿੰਘ ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਸਾਂਝੇ ਸਰਚ ਆਪਰੇਸ਼ਨ ਤੇ ਜਿਹੜਾ ਹੈ 10 ਮੋਬਾਈਲ ਜਿਹੜੇ ਆ ਉਹ ਫੜੇ ਗਏ ਤੇ ਦੋ ਮੋਬਾਈਲ ਝਪਟਮਾਰ ਜਿਹੜੇ ਨੇ ਉਹ ਫੜੇ ਗਏ ਨੇ। ਤਾਂ ਗੱਲਬਾਤ ਕਰਕੇ ਜਾਣਦੇ ਆ ਮਾਮਲਾ ਪੂਰਾ ਕੀ। ਸਰ, ਸਾਡੇ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਬਹੁਤ।
Thank you ਜੀ, thank you, thank you.
Sir, ਕੀ ਕਾਮਯਾਬੀ ਮਿਲੀ ਹੈ ਜਿਹੜੀ ਅੱਜ ਪ੍ਰੈਸ ਕਾਨਫਰੰਸ ਰੱਖੀ ਗਈ ਹੈ?
ਇਹ ਸਾਨੂੰ ਦੋ ਸਨੈਚਰ ਅਸੀਂ ਅਰੈਸਟ ਕੀਤੇ ਆ, ਸੰਨੀ ਤੇ ਪੰਮਾ।
ਜੀ।
ਤੇ ਇਹਨਾਂ ਕੋਲੋਂ ਅਸੀਂ 10 ਮੋਬਾਈਲ ਫੋਨ ਜਿਹੜੇ ਨਾ ਵੱਖ-ਵੱਖ ਥਾਵਾਂ ਤੋਂ ਸਨੈਚ ਕੀਤੇ, ਰਿਕਵਰ ਕੀਤੇ ਆ।
ਜੀ।
ਤੇ ਇੱਕ ਇਹਨਾਂ ਕੋਲ Bullet ਮੋਟਰਸਾਈਕਲ ਹੈ ਜਿਹੜਾ ਨਾ ਸ਼ਹੀਦਾਂ ਸਾਹਿਬ ਅੰਮ੍ਰਿਤਸਰ ਲਾਗੋਂ ਚੋਰੀ ਕੀਤਾ ਸੀ।
ਜੀ।
ਉਹ ਰਿਕਵਰ ਕੀਤਾ ਤੇ ਇੱਕ ਐਕਟਿਵਾ ਉਹ ਰਿਕਵਰ ਕੀਤੀ ਹੈ ਜੀ।
ਜੀ ਸਰ, ਇਹਨਾਂ ਦਾ ਪਿੰਡ ਕਿਹੜਾ ਸੀ, ਨਾਮ ਵਗੈਰਾ ਵੀ?
ਇਹ ਇੱਕ ਕਾਜੀਕੋਟ ਪਿੰਡ ਦਾ ਰਹਿਣ ਵਾਲਾ ਤੇ ਇੱਕ ਸਿਲਵਰ ਰੋਕ ਕਲੋਨੀ ਆ ਕਾਜੀਕੋਟ ਰੋਡ ਤੇ, ਉੱਥੋਂ ਦੇ ਰਹਿਣ ਵਾਲੇ ਤਰਨਤਾਰਨ ਦੇ।
ਜੀ। ਸਰ, ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਜਿਹੜੇ ਲੋਕ ਜਿਹੜੇ ਨੇ ਉਹ ਰਿਪੋਰਟ ਹੀ ਨਹੀਂ ਲਿਖਾਉਣ ਜਾਂਦੇ, ਕਈ ਵਾਰ ਉਹ ਕਹਿੰਦੇ ਕਿ ਮੋਬਾਈਲ ਤਾਂ ਸਾਡਾ ਹੁਣ ਲੱਭਣਾ ਹੀ ਨਹੀਂ ਹੈ?
ਅਸੀਂ ਇਹੋ ਹੀ ਅਪੀਲ ਕਰਦੇ ਹਾਂ ਕਿ ਪੁਲਿਸ ਦਾ ਸਹਿਯੋਗ ਕਰੋ। ਪੁਲਿਸ ਦੇ ਜੇ ਪਬਲਿਕ ਦੇ ਸਹਿਯੋਗ ਦੇ ਨਾਲ ਹੀ ਪੁਲਿਸ ਉਹਨਾਂ ਦਾ ਹਰ ਸਮੱਸਿਆ ਦਾ ਹੱਲ ਕਰ ਸਕਦੀ ਹੈ।
ਇਹ ਸਰ ਦੋ ਹੀ ਵਿਅਕਤੀ ਫੜੇ ਜਾਂ ਇਸ ਤੋਂ ਜ਼ਿਆਦਾ ਵੀ?
ਨਹੀਂ, ਹਜੇ ਦੋ ਰਾਉਂਡ ਅਪ ਕੀਤੇ ਆ, ਇਹਨਾਂ ਦੀ ਪੁੱਛਗਿੱਛ ਚੱਲ ਰਹੀ ਆ।
ਜੀ।
ਹੋਰ ਜਿਹੜੇ ਜਿਹੜੇ ਵੀ ਗਾਂਹ ਨਾਮਜ਼ਦ ਹੋਣਗੇ, ਸਾਰਿਆਂ ਨੂੰ ਗ੍ਰਿਫਤਾਰ ਕੀਤਾ ਜਾਊ।
ਮੋਬਾਈਲ ਕਿੰਨੇ ਬਰਾਮਦ ਹੋਏ ਜੀ ਇਹਨਾਂ ਤੋਂ?
10 ਮੋਬਾਈਲ ਫੋਨ ਬਰਾਮਦ ਕਰ ਲਏ ਜੀ।
ਇਹ ਸਰ ਇੱਕੋ ਕੰਪਨੀ ਦੇ ਨੇ ਸਾਰੇ ਜਾਂ ਕਿਸ ਤਰ੍ਹਾਂ ਜੀ?
ਨਹੀਂ, ਵੱਖ-ਵੱਖ ਕੰਪਨੀਆਂ ਦੇ, ਜਿੱਦਾਂ ਇਹਨਾਂ ਖੋਹ ਕੀਤੇ ਆ ਉਦਾਂ ਦਾ ਹੀ ਰਿਕਵਰ ਕੀਤੇ ਗਏ।
ਪੁਲਿਸ ਪਾਰਟੀ ਵੱਲੋਂ ਬੋਲਦੇ ਹੋਏ ਇਹਨਾਂ ਸ਼ਰਾਰਤੀ ਅਨਸਰਾਂ ਨੂੰ ਕੀ ਮੈਸੇਜ ਰਹਿਣ ਵਾਲਾ ਤੁਹਾਡੇ ਵੱਲੋਂ?
ਇਹੋ ਹੀ ਆ, ਹੁਣ ਇਹਨਾਂ ਖਿਲਾਫ ਸਖਤੀ ਨਾਲ ਕਾਰਵਾਈ ਕੀਤੀ ਜਾਊ, ਕਿਸੇ ਵੀ ਸਮਾਜ ਵਿਰੋਧੀ ਅਨਸਰ ਨੂੰ ਬਖਸ਼ਿਆ ਨਹੀਂ ਜਾਊਗਾ।
ਜੀ ਸਰ, ਥਾਣੇ ਦੇ ਮੁਨਸ਼ੀ ਤੋਂ ਲੈ ਕੇ ਐਸਐਚਓ ਤੱਕ, ਸੀਨੀਅਰ ਤੋਂ ਲੈ ਕੇ ਜੂਨੀਅਰ ਤੱਕ, ਸਾਰੇ ਹੀ ਟੀਮ ਦਾ ਕਿਹੋ ਜਿਹਾ ਵਰਕ ਹੈ ਤੇ ਸਹਿਯੋਗ ਕਿਹੋ ਜਿਹਾ ਮਿਲ ਰਿਹਾ ਜੀ?
ਨਹੀਂ, ਸਾਰੇ ਹੀ ਬਹੁਤ ਸਹਿਯੋਗ ਨਾਲ ਕੰਮ ਕਰ ਰਹੇ ਆ ਤੇ ਸਾਰਿਆਂ ਵੱਲੋਂ ਪੂਰਨ ਸਹਿਯੋਗ ਮਿਲ ਰਿਹਾ ਜੀ।
ਜੀ। ਤੁਹਾਡੇ ਜਿਹੜੇ ਸਬ ਡਿਵੀਜ਼ਨ ਦੇ ਵਿੱਚ ਐਸਐਚਓ ਸਾਹਿਬ ਨੇ, ਕਿਵੇਂ ਦਾ ਉਹਨਾਂ ਵੱਲੋਂ ਵਰਕ ਤੁਹਾਡੇ ਨਾਲ ਰਲ ਕੇ ਕੀਤਾ ਜਾ ਰਿਹਾ?
ਬਹੁਤ ਵਧੀਆ ਕੰਮ ਕਰ ਰਹੇ ਆ, ਹੁਣ ਤੁਹਾਡੇ ਸਾਹਮਣੇ ਮਿਸਾਲ ਹੈ ਸਿਟੀ ਦੀ।
ਜੀ ਸਰ, ਸ਼ਰਾਰਤੀ ਅਨਸਰਾਂ ਨੂੰ ਤੇ ਮੈਸੇਜ ਦੇਤਾ ਹੈ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਲਈ? ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਤਰਨਤਾਰਨ ਨਹੀਂ ਬਲਕਿ ਪੰਜਾਬ ਦੇ ਵੱਖ-ਵੱਖ ਸ਼ਹਿਰਾਂ 'ਚ ਵੀ ਜਿਹੜੀ ਹੈ ਉਹ ਲੁੱਟਾਂ ਖੋਹਾਂ ਬਹੁਤ ਹੋਈਆਂ, ਤੇ ਕਿਵੇਂ ਵੇਖਦੇ ਹੋ ਜੀ?
ਨਹੀਂ, ਪੀਸੀਆਰ ਨੂੰ ਫੁੱਲ ਅਲਰਟ ਕੀਤਾ ਗਿਆ ਤੇ ਵੱਖ-ਵੱਖ ਥਾਵਾਂ ਤੇ ਨਾਕਾਬੰਦੀ ਕਰਕੇ ਪੂਰੀ ਸਖਤੀ ਨਾਲ ਚੈਕਿੰਗ ਕੀਤੀ ਜਾ ਰਹੀ ਹੈ ਜੀ।
ਜੀ, ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਐਸਐਚਓ ਹਰਜਿੰਦਰ ਸਿੰਘ ਜੀ ਮੌਜੂਦ ਨੇ, ਗੱਲਬਾਤ ਜ਼ਰੂਰ ਕਰਾਂਗੇ। ਸਰ, ਕੀ ਕਹਿਣਾ ਚਾਹੋਗੇ, ਇੱਕ ਸਫਲਤਾ ਮਿਲੀ ਹੈ, ਟੀਮ ਵਰਕ ਬੜਾ ਵਧੀਆ ਰਿਹਾ, ਕਿਵੇਂ ਕਿਵੇਂ ਵੇਖਦੇ ਜੀ?
ਜਦੋਂ ਇਸ ਸੰਬੰਧੀ ਇਤਲਾਹ ਮਿਲੀ ਸੀ ਉਦੋਂ ਹੀ ਇਹ ਬੰਦਾ ਜਿਹੜਾ ਸੀਗਾ ਸਾਡੇ ਕੋਲ ਆਇਡੈਂਟੀਫਾਈ ਹੋ ਗਏ ਸੀਗੇ।
ਜੀ। ਜੀ।
ਦੋਨੇ ਹੀ ਬੰਦੇ ਵੱਖ-ਵੱਖ ਡੇਟਾਂ ਦੇ ਵਿੱਚ ਮੁਕੱਦਮੇ ਦਰਜ ਹੋਏ ਨੇ ਔਰ ਬੰਦੇ ਆਇਡੈਂਟੀਫਾਈ ਹੋ ਗਏ ਸੀ, ਜਿਨ੍ਹਾਂ ਨੂੰ ਅਸੀਂ ਰਾਉਂਡ ਅਪ ਕਰਨ ਲਈ ਲੱਗੇ ਹੋਏ ਸੀਗੇ ਔਰ ਸਾਨੂੰ ਜਿਹੜੀ ਇਹ ਸਫਲਤਾ ਮਿਲ ਗਈ ਆ। ਮੈਂ ਸ਼ਰਾਰਤੀ ਅਨਸਰਾਂ ਨੂੰ ਇਹੋ ਸਲਾਹ ਦਊਂਗਾ ਕਿ ਬੰਦੇ ਦੇ ਪੁੱਤ ਬਣ ਜਾਓ, ਨਹੀਂ ਤੇ ਅਸੀਂ ਬਣਾਵਾਂਗੇ।
ਬਹੁਤ ਬਹੁਤ ਧੰਨਵਾਦ ਜੀ। ਸੋ ਦੋਸਤੋ, ਤੁਸੀਂ ਬਣੇ ਰਹੋ ਸਾਡੇ ਨਾਲ, ਅਸੀਂ ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.